ਫੜਿਆ ਗਿਆ ਗਾਇਸ, ਇਹ ਜਾਦੂਗਰ ਆ। ਅਨਮੋਲ ਵੀਰੇ ਨੂੰ ਅਸੀਂ ਅੱਜ ਵਲੌਗ ਟੈਗ ਕਰਾਂਗੇ। ਆ ਦੇਖ ਲਾ, ਸਾਡਾ ਮੁੰਡਾ ਤੁਹਾਡਾ ਪੋਡਕਾਸਟ ਦੇਖ ਕੇ ਜਾਦੂਗਰ ਬਣਦਾ ਜਾਂਦਾ।
ਜੋ So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ। ਤੁਹਾਡੇ ਪਿਆਰ, ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹਾਂ ਦੋਸਤੋ। ਅੱਜ ਸਾਡੇ ਸੰਧੂ ਵੀ ਰਿਹਾ ਸਾਡੇ ਕੋਲ, ਪੱਗ ਸੈੱਟ ਕਰ
ਮਾਰਿਆ ਕਿੱਦਾਂ?
ਐਦਾਂ ਐਦਾਂ। ਨਹੀਂ ਵੀਰੇ, ਇਦਾਂ ਨਹੀਂ।
ਉਹ ਖੜ ਜਾ, ਲੜ ਸੈੱਟ ਕਰ ਲੈ।
ਅਸੀਂ ਲੜ ਸੈੱਟ ਕਰ ਲਾ। ਗਾਇਸ, ਮੈਂ ਇੱਥੇ ਫੋਨ ਚਲਾ ਰਿਹਾ ਵਿਹਲਾ ਖੜਾ। ਹਾਂ ਗਾਇਸ, ਹੁਣ ਕੁੜੀਆਂ ਵਾਲਾ ਕਵਰ ਪਾ ਕੇ ਦਿੱਤਾ ਇਹਨਾਂ ਨੂੰ, ਕੋਈ ਚੰਗੀਆਂ ਗੱਲ ਹੈ? ਮੈਂ ਤੁਹਾਨੂੰ ਮੈਂ ਥੋੜੀ ਕੰਮ ਤੋਂ ਮੰਮੀ ਨੇ ਆਂਦੀ ਕਹਿੰਦਾ ਬੂਟਿਆਂ ਨੂੰ ਪਾਣੀ ਪਾਓ, ਮੰਮੀ ਨੇ ਇਹਨੂੰ ਚਾਹ ਬਣਾਉਣ ਨੂੰ ਕਹੀ, ਆਂਦੀ ਫੋਨ ਚੱਕ ਲਿਆ।
ਰੁਕ ਜਾ, ਰੁਕ ਜਾ, ਮੰਮੀ ਦੀ ਵੀਡੀਓ।
ਚਾਹ ਕਿਹਨੇ ਬਣਾਉਣੀ ਹੈ?
ਜੀ, ਮੇਰਾ ਨਾਮ ਅਮਨ ਚੀਮਾ ਹੈ, ਮੈਂ ਲੁਧਿਆਣੇ ਦੀ
ਬਕਵਾਸ,
ਪਾਣੀ
ਰਹਿਣ ਵਾਲੀ ਹਾਂ।
ਰੁਕ ਜਾ।
ਮਾਰੀ ਦੀ ਹੁੰਦੀ ਕੁੜੀਆਂ ਦੇ।
ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ, ਕੱਲ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਖੋਲਿਆ ਗਿਆ ਹੈ, ਜਿਹਦੇ ਨਾਲ ਲੋਕਾਂ ਦੀ ਪਰੇਸ਼ਾਨੀ ਘੱਟ ਹੋ ਜਾਏਗੀ, ਵਪਾਰ 'ਚ ਵਾਧਾ ਹੋਏਗਾ।
ਓਏ,
ਮੈਨੂੰ ਇੱਕ ਸੀਨ ਯਾਦ ਹੈ ਕਿ ਮੈਂ ਬਹੁਤ ਔਖਾ ਸਫ਼ਰ ਤੈਅ ਕੀਤਾ ਸੀ।
ਇਹ ਕੀ ਹੈ?
ਇੱਕ ਵਾਰ ਮੈਂ ਹਰਿਆਣੇ ਬੱਚਿਆਂ ਨਾਲ ਗਈ ਸੀ, ਮੇਰੇ ਦੋ ਬੱਚੇ ਛੋਟੇ ਛੋਟੇ, ਮੈਂ ਖੁਦ ਡਰਾਈਵ
ਉਹ ਦੋਸਤੋ ਆ
ਦੋ ਬੱਚੇ ਛੋਟੇ ਛੋਟੇ, ਦੋ ਬੱਚੇ ਛੋਟੇ ਛੋਟੇ
ਕਰਕੇ ਪਿੰਡਾਂ ਵਿੱਚ ਦੀ ਰਹਿੰਦੇ ਕਰਦੇ ਰਸਤੇ
ਗਾਇਸ, ਛੋਟੇ ਛੋਟੇ ਬੱਚੇ ਆ ਅਸੀਂ, ਐਡੀ ਐਡੀ ਦਾੜੀ ਹੈਗੀ, ਛੋਟੀ ਆ ਜੀ ਅਸੀਂ।
ਛੋਟੇ ਛੋਟੇ।
ਧੰਨਵਾਦ।
ਮੰਮੀ, ਐਡੀ ਐਡੀ ਦਾੜੀ ਆ ਗਈ, ਇਸ ਤੋਂ ਛੋਟੇ ਛੋਟੇ ਬੱਚੇ ਆ ਨਾ।
ਮੇਰੇ ਦਾੜੀ ਨਹੀਂ ਹੈ ਕਿ ਮੈਂ ਛੋਟਾ ਬੱਚਾ।
ਵਲੌਗ ਬਣ ਰਿਹਾ ਵਾ।
ਹਾਂਜੀ।
Hello guys, good morning, good night, good ਦੁਪਹਿਰਿੰਗ, good evening. ਅੱਛਾ, ਹੁਣ ਸਹੀ ਹੈ ਗਾਇਸ, ਗੁੱਡ ਈਵਨਿੰਗ ਹੋ ਗਈ ਹੈ ਗਾਇਸ। ਗਾਇਸ, ਆ ਦੇਖੋ ਟਾਈਮ ਕਿੰਨਾ ਹੋ ਗਿਆ, ਘੜੀ 'ਚ ਪਾਣੀ ਨਾ ਪੈ ਜੇ, ਖੜ ਜਾਓ।
ਤੇ ਤੂੰ ਗੋਰਾ ਹੋ ਗਿਆ ਵੈਸੇ, ਚਾਹ ਪੀਣੀ ਛੱਡੀ ਹੈ ਨਾ।
ਨਹੀਂ ਹਾਏ ਨਹੀਂ, ਸੱਚੀ ਗੋਰਾ ਹੋ ਗਿਆ ਮੁੰਡਾ। ਜ਼ੁਲਫਾਂ ਸ਼ਾਮੇ ਰਹਿ ਰਹਿ ਗੱਭਰੂ ਗੋਰਾ ਹੋ ਗਿਆ ਨੀ।
ਓਏ ਆ ਕੀ ਆ? ਆ ਕੀ ਆ ਕੀ? ਤੂੰ ਕਰਮ ਵਾਲਾ ਹਨਾ, ਇਹਨੂੰ ਕਹਿੰਦੇ ਕਰਮ ਵਾਲਾ ਬੰਦਾ।
ਪਾਣੀ ਦੇ ਰਹੀ ਤੇ ਆ ਦੁੱਧ ਫੜ, ਦੁੱਧ ਗਰਮ ਰਹਿ।
ਮੈਂ ਮੇਰੇ ਵੀ ਸੀਗੀਆਂ ਮੇਰੇ।
ਵੀਰੇ, ਉੱਚੇ ਉੱਚੇ ਕੋਠੀਆਂ ਬਣਦੀਆਂ, ਉੱਚੇ ਉੱਚੀਆਂ।
ਤੈਨੂੰ ਪਤਾ ਹੁਣ ਗਾਇਸ ਦੇਖੋ, ਪਹਿਲਾਂ ਅਸੀਂ ਦੁੱਧ ਲੈਣ ਲਈ ਐਕਟਿਵਾ ਲਿਆਂਦੀ ਹਨਾ, ਲੱਖ ਰੁਪਏ ਅਸੀਂ ਐਕਟਿਵਾ ਤੇ ਲਾਇਆ। ਹੁਣ ਅਸੀਂ ਦੁੱਧ ਲੈਣ ਗੱਡੀ ਤੇ ਜਾਈਦਾ,
ਵਾਹ, ਪੈਸਾ ਹੀ ਪੈਸਾ, ਡਾਲਰ ਹੀ ਡਾਲਰ।
ਪੈਸਾ ਹੀ ਪੈਸਾ। ਉਹ ਮੈਂ ਕਿਹਾ ਨਾ, ਅਗਲਿਆਂ ਨੇ ਸੋਚਣਾ ਵੀ ਇਹ ਰੋਜ਼ ਗੱਡੀ ਤੇ ਦੁੱਧ ਲੈਣ ਆਉਂਦੀ ਉਹਨਾਂ, ਸ਼ਰਮ ਹੀ ਨਹੀਂ ਆਉਂਦੀ ਭੋਰਾ, ਇੰਨਾ ਪੈਟਰੋਲ, 100 ਦਾ ਪੈਟਰੋਲ ਫੂਕ ਕੇ 2 ਕਿਲੋ ਦੁੱਧ ਲੈਣ ਆਉਂਦੇ।
ਇਹ ਰੌ ਕੀ ਹੈ? ਨਹੀਂ, ਉਹ ਬਾਹਰ ਉਹ ਉੱਥੇ ਪਿਆ ਤਾਂ ਹੈ, ਜਾ ਲੈ ਕੇ ਆ।
ਦਰਅਸਲ ਇਧਰੋਂ ਸਾਡੇ ਰਸਤੇ ਬੰਦ ਆ, ਤਾਂ ਕਰਕੇ ਆਉਂਦੇ ਉਧਰ ਦੀ ਦੁੱਧ ਲੈਣ।
ਗਾਇਸ, ਇੱਧਰ ਕਰੀ। ਗਾਇਸ, ਮੇਰੇ ਨਾ ਪੇਪਰ ਖਤਮ ਹੋ ਚੁੱਕੇ ਨੇ ਤੇ ਮੈਂ ਚੁੱਪ ਕਰਦਾ ਤੇ ਮੈਂ ਪੂਰੀ ਤਰ੍ਹਾਂ ਮੈਂ ਫ੍ਰੀ ਹੋ ਗਿਆ ਵਾਂ ਤੇ ਮੈਂ ਹੁਣ 2-3 ਸਾਲ ਵਿਹਲਾ ਵਾਂ ਤੇ ਜੇ ਕਿਸੇ ਨੇ ਕੋਈ ਕੰਮ ਕਰਾਉਣਾ ਵਾ ਤਾਂ
ਓਏ ਇਹ ਥੋੜੀ ਦਿਖਾਣਾ, ਝਾੜੂ ਪੋਚਾ ਲਵਾਉਣਾ ਵਾ।
ਹਾਂ, ਰੂੜੀ ਤੇ ਕੂੜਾ ਸਟਾਉਣਾ ਵਾ।
ਕੀ ਗੱਲ, 2-3 ਸਾਲ ਵੇਲੀ ਆ?
ਹਾਂ,
ਮੇਰੇ ਘਰੇ ਆ ਜਾ, ਝਾੜੂ ਪੋਚੇ ਲਵਾਉਣਾ ਬਸ ਕੱਲਾ।
ਅੱਜ ਮੇਰੇ ਕੋਲ ਇੱਕ ਆਂਟੀ ਆਈ, ਐਡੀ ਵਧੀਆ, ਮੈਂ ਕਹਿੰਦੀ ਆ ਨਾ ਮੰਗਤੀ, ਉਹ
ਮੈਂ ਤਾਂ ਬਸ ਇੱਕ ਮਿੰਟ,
ਇੰਨੀ ਸੋਹਣੀ ਲੱਗੀ
ਮੰਗਤੀ ਸੀਗੀ, ਮਤਲਬ ਕਹਿੰਦੀ 10, ਇੱਕ ਮਿੰਟ ਰੁਕ, ਕਹਿੰਦੀ 10 ਰੁਪਏ ਦੇ ਦਿਓ।
ਮੇਰੀ ਉਹ
ਐਡੀ ਵਧੀਆ, ਮੈਂ ਕਿਹਾ ਨਾ ਮੈਨੂੰ ਘਰੇ ਮੇਡ ਦੀ ਲੋੜ ਹੈ, ਮੇਰੇ ਨਾਲ ਚੱਲ ਤੇ ਤੈਨੂੰ ਮੈਂ 1000 ਰੁਪਏ ਦਊਂ, 10 ਰੁਪਏ ਨਹੀਂ, ਤੈਨੂੰ 1000 ਰੁਪਏ ਦਊਂ।
ਬੋਲੇ ਸੋਹਣਿਆ।
ਮੇਰੇ ਨਾਲ ਮੈਂ ਕਿਹਾ ਕੰਮ ਤੇ ਲੱਗ ਜਾ, ਮੈਂ ਕਿਹਾ ਨਾਲੇ ਤੈਨੂੰ ਮਹੱਲੇ 'ਚ ਹੋਰ ਕੰਮ ਦਵਾ ਦੂੰ।
ਚੱਲ ਗੰਦਾ ਜਿਹਾ।
ਹਟਾਇਆ।
ਕੀ ਕਰਾਂ ਜੇ ਖਬਰ ਆ ਗਿਆ
ਅੱਜ ਗਾਇਸ ਮੇਰੀ ਨਾ ਖਬਰ ਆਈ ਆ, ਉਹਦੇ ਚ ਖਬਰ ਆਈ ਆ, ਖਬਰਾਂ 'ਚ ਛਾਪਤਾ।
ਤਾਂ ਗਾਇਸ ਇੱਧਰ ਕਰੀ। ਗਾਇਸ, ਮੇਰੇ ਨਾਲ ਹੁਣ ਪੇਪਰ ਖਤਮ ਹੋ ਚੁੱਕਿਆ ਤੇ ਤੁਸੀਂ ਇਹ ਕਹਿੰਦੇ ਪਏ ਨੇ ਨਾ ਕਿ ਝਾੜੂ ਪੋਚਾ ਚੱਲ ਪਾ ਸਾਡੇ ਘਰੇ, ਆ ਬੰਦਾ ਕਹਿ ਰਿਹਾ ਵਾ ਹਨਾ। ਤੇ ਸੋ ਮੈਂ ਕਿਸੇ ਦੇ ਘਰੇ ਨਹੀਂ ਜਾਣਾਗਾ, ਮੈਂ ਜਾਊਂਗਾ ਆਪਦੇ ਨਾਨੀ ਪਿੰਡ।
ਟੱਟੀ ਖਾਂ।
ਤਾਂ
ਹੋਇਆ ਬਰਨਾਲੇ ਦੀ ਖਬਰਾਂ ਚ ਚੱਕ ਆਇਆ।
ਉਹਦੇ 'ਚ ਖਬਰ ਆਈ ਆ ਲੁਧਿਆਣਾ ਟਾਈਮਸ ਤੇ।
ਲਾਈਫ
ਨਹੀਂ ਨਹੀਂ, ਲੁਧਿਆਣਾ ਲਾਈਵ ਤੇ ਨਹੀਂ, ਟਾਈਮਸ ਤੇ। ਮੈਂ ਗਾਇਸ ਤੁਹਾਨੂੰ ਦੱਸਦੀ ਆ ਵੀ ਮੇਰੀ ਨਿਊਜ਼ ਚ ਅੱਜ ਨਿਊਜ਼ ਆਈ ਆ ਤੇ ਆਹੋ ਚੈਨਲ ਤੇ ਨਿਊਜ਼ ਆਈ ਆ।
ਆਣ ਕੇ ਆਏ ਨੇ। ਨਿਊਜ਼ ਹੈ, ਨਿਊਜ਼ ਹੈ।
ਇੱਧਰ ਦੇਖ ਕੇ ਚੱਲ।
ਹੈ ਨੰਨੇ ਮਨਿੰਦਰ, ਇੱਕ ਹਨਾ ਕਚਹਿਰੀ ਦਾ ਬੰਦਾ ਭੱਜ ਗਿਆ, ਕਹਿੰਦਾ ਓਏ ਆਜੋ ਆਜੋ, ਕਹਿੰਦਾ ਉਹ ਲੁਧਿਆਣਾ ਟਾਈਮਸ ਵਾਲਿਆਂ ਨੂੰ ਲੈ ਕੇ ਭੱਜ ਗਿਆ ਭੱਜ ਗਿਆ।
ਹਾਂਜੀ।
ਕਹਿੰਦਾ ਮੈਡਮ ਤੋਂ ਕਵਾ ਲਓ, ਇਹ ਕੀ ਕਵਾਉਣਾ, ਇਹ ਤਾਂ ਵਲੌਗਰ ਨੇ, ਕਹਿੰਦਾ ਇਹਨਾਂ ਨੇ ਬੋਲ ਦੇਣਾ। ਉਹ ਬੜਾ ਮੇਰੇ ਕੋਲ ਆਇਆ, ਮੈਂ ਕਿਹਾ ਕੀ ਬੋਲਣਾ? ਉਹਨਾਂ ਨੇ ਮੈਨੂੰ ਕਨਸੈਪਟ ਹੀ ਨਹੀਂ ਦੱਸਿਆ ਕੀ ਬੋਲਣਾ, ਕਿਸ ਟੌਪਿਕ ਤੇ, ਬਸ ਇੰਨਾ ਦੱਸਤਾ ਵੀ ਜਿਹੜਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਖੁੱਲਿਆ ਵਾ ਵੀ ਉਹਦੇ ਲਈ ਸਰਕਾਰ ਦਾ ਧੰਨਵਾਦ ਕਰਨਾ। ਤੇ ਆਪਾਂ ਨੂੰ ਤੇਜ਼ ਤੇਜ਼ ਬੋਲਣ ਦੀ ਆਦਤ ਆ ਹਨਾ।
ਓਏ ਪੈਨ ਫੜੀ, ਪੈਨ ਫੜੀ।
ਨਿਊਜ਼ ਵਾਲਾ ਕੈਮਰਾ ਮੈਂ ਪਹਿਲੀ ਵਾਰੀ ਫੇਸ ਕੀਤਾ, ਮੈਨੂੰ ਪਤਾ ਹੀ ਨਹੀਂ ਸੀ ਕੀ ਬੋਲਣਾ, ਬਸ ਮੈਂ ਜਸਟ ਇੰਨਾ ਕੁ ਬੋਲਤਾ।
ਇੱਕ ਹੋਰ ਆ, ਇੱਕ ਹੋਰ ਪੈਨ ਕਿੱਥੇ ਗਈ?
ਮੈਂ ਕਿਹਾ ਵੀ ਮੈਨੂੰ ਇੱਕ ਸੀਨ ਯਾਦ ਆ ਜਦੋਂ ਆਪਾਂ ਹਰਿਆਣੇ ਗਏ ਸੀ, ਵੀ ਅਸੀਂ ਪਿੰਡਾਂ ਵਿੱਚ ਦੀ ਹਨਾ ਟੁੱਟੇ ਰਸਤੇ ਚੋਂ ਗਏ ਸੀਗੇ, ਵੀ ਉਹ ਕੁੜੀਆਂ ਲਈ ਰਸਤਾ ਸੇਫ ਨਹੀਂ ਹੈਗਾ ਹਨਾ, ਲੇਡੀਜ਼ ਲਈ ਵੀ, ਇਸ ਕਰਕੇ ਸਾਨੂੰ ਬਹੁਤ ਮੁਸ਼ਕਲ ਆਈ। ਚਲੋ ਸਰਕਾਰ ਨੇ ਰਸਤਾ ਖੋਲਤਾ, ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰ ਮੈਂ ਇਹ ਕਹਿਣਾ ਭੁੱਲ ਗਈ ਕਿ ਕਿਸਾਨਾਂ ਨਾਲ ਵੀ ਸਾਡੀ ਕੋਈ ਉਹ ਲਾਗ ਡਾਟ ਨਹੀਂ ਹੈਗੀ।
ਕਿਸਾਨੀ ਏਕਤਾ।
ਕਿਸਾਨ ਏਕਤਾ ਜਿੰਦਾਬਾਦ। ਪਰ ਇਹ ਆ ਵੀ ਸਰਕਾਰ ਨੂੰ ਵੀ ਅਪੀਲ ਆ ਹਨਾ, ਸਰਕਾਰ ਵੀ ਉਹਨਾਂ ਨੂੰ ਕੋਈ ਅਲੱਗ ਜਗ੍ਹਾ ਦੇਵੇ ਤੇ ਜਿੱਥੇ ਕਿ ਕਿਸਾਨ ਆਪਣਾ ਮੋਰਚਾ ਫਤਿਹ ਕਰ ਸਕਣ, ਉਹਨਾਂ ਦੇ ਵੀ ਨਾਲ।
ਬੋਲੇ ਸੋਹਣੇ ਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਉਦੋਂ ਬਾਅਦ
ਅਕਾਲ।
ਮਜ਼ਦੂਰ ਏਕਤਾ ਬਾਦ ਜਿੰਦਾਬਾਦ।
ਹੈ, ਉਦੋਂ ਬਾਅਦ ਚ ਪਤਾ ਥੋੜੀ ਦੇਰ ਬਾਅਦ ਮੈਂ ਚਲੀ ਗਈ ਬਾਹਰ ਫਿਰੋਜ਼ ਗਾਂਧੀ ਮਾਰਕੀਟ, ਮੈਂ ਕੰਮ ਜਾਣਾ ਸੀ ਭਾਈ। ਉੱਥੇ ਨਿਊਜ਼, ਇੱਕ ਨਿਊਜ਼ ਪਤਾ ਕਾਹਦੀ ਫੈਲੀ ਹੋਈ? ਆਪਣੇ ਇੱਥੇ ਟੇਢੀ ਰੋਡ ਤੇ ਪੈਲਸ 'ਚ ਲੜਾਈ ਹੋ ਗਈ ਤੇ ਜਨਾਨੀ ਦੇ ਇੱਥੇ ਬੋਤਲ ਮਾਰੀ ਐਂ ਕਰਕੇ, ਉਹਦੇ 23 ਟਾਂਕੇ ਲੱਗੇ, ਕੱਚ ਵਾਲੀ ਬੋਤਲ ਹਨਾ।
ਕੱਚ ਵਾਲੀ ਸੁਣੀ ਆ ਗੱਲ, ਸੁਣੀ ਆ।
ਹਾਂ, ਤੇ ਉਹ ਉੱਥੇ ਉਹ ਕਰ ਰਹੇ ਸੀਗੇ ਨਿਊਜ਼ ਚੈਨਲ ਵਾਲੇ, ਉਹਨਾਂ ਦਾ ਉਹ ਕਰ ਰਹੇ ਸੀ। ਤੁਰੀ ਜਾਂਦੀ ਮੈਂ ਵੀ ਖੜ ਗਈ ਉੱਥੇ, ਕਚਹਿਰੀ ਦੇ ਕਾਫੀ ਬੰਦੇ ਖੜੇ, ਕੈਮਰਾ ਲੈ ਕੇ ਨਿਊਜ਼ ਵਾਲਾ ਫਟਾਫਟ ਮੇਰੇ ਕੋਲੇ ਆ ਗਏ, ਤੁਸੀਂ ਵੀ ਨਾਲ ਹੀ ਹੋ, ਤੁਸੀਂ ਵੀ ਨਾਲ। ਮੈਂ ਕਿਹਾ ਨਹੀਂ ਭਰਾਵਾ, ਮੈਂ ਤਾਂ ਹੀ ਲੰਘੀ ਜਾਂਦੀ ਖੜ ਗਈ ਆ। ਮੈਂ ਕਿਹਾ
ਕਹਿੰਦਾ ਸੀ ਮੇਰੇ ਤਾਂ ਬੋਤਲ ਮਾਰੀ ਆ।
ਹਾਏ ਵਿਚਾਰੇ, ਇੰਨਾ ਕੁ ਉਹਦੇ ਕੋਲੇ ਜਵਾਕ ਚੱਕਿਆ ਹੋਇਆ ਗੋਦੀ 'ਚ ਤੇ ਨਾਲ ਉਹਦੇ ਮੂੰਹ ਤੇ ਵਿਚਾਰੇ ਦੇ ਇੱਥੇ ਟਾਂਕੇ ਲਾਏ ਹੋਏ, ਪੱਟੀ ਕੀਤੀ। ਇੱਕ ਬੰਦੇ ਦਾ ਪੈਰ ਟੁੱਟ ਗਿਆ, ਕਹਿੰਦੇ ਅੱਕ ਦੇ ਸੂਆ ਮਾਰਿਆ, ਉਹ ਤੋਂ ਬੋਲਿਆ ਨਹੀਂ ਜਾਂਦਾਗਾ।
ਹਜੇ ਉਹ ਬਿਆਨ ਨਹੀਂ ਦੇ ਸਕਦਾ, ਇੰਨੀ ਲੜਾਈ ਹੋਈ ਪੈਲਸ 'ਚ।
ਗਾਇਸ, ਮੇਰਾ ਬੁਖਾਰ ਹੈ, ਮੈਨੂੰ ਠੰਡ ਲੱਗ ਰਹੀ, ਮੈਂ ਹੁੱਡੀ ਪਾਈ ਹੈ।
ਹਾਏ, ਮੈਨੂੰ ਵੀ ਠੰਡ ਲੱਗਦੀ ਸੀ, ਮੈਂ ਉੱਥੇ ਦੁੱਧ ਲੈ ਰਹੀ ਸੀ ਡੈਰੀ ਤੇ ਖੜੀ ਸੀ, ਮੈਨੂੰ ਠੰਡੀ ਠੰਡੀ ਹਵਾ ਲੱਗ ਰਹੀ।
ਮਮਾ, ਆ ਕੀ ਦੁੱਧ ਖਰਾਬ ਹੈ ਚ ਉਹ ਆਪਣਾ ਮੱਖਣੀ ਜੀ।
ਮੱਖਣੀ।
ਮੱਖਣੀ ਮਤਲਬ ਵਾਈਟ ਵਾਈਟ ਜਿਹਾ ਕੁਛ ਦੇਖ ਕੀ ਆ।
ਕੀ ਹੋ ਗਿਆ?
ਉਹ ਫਰਿੱਜ 'ਚ ਪਿਆ ਹੋਣਾ ਉਹਨਾਂ ਦੇ, ਫਰਿੱਜ ਵਾਲਾ ਦੁੱਧ ਆ।
ਦੁੱਧ ਜੰਮਿਆ ਹੋਇਆ। ਤੇ ਚਲੋ ਦੋਸਤੋ, ਹੁਣ ਮੰਮਾ ਨੂੰ ਆਪਾਂ ਚਾਹ ਚੂਹ ਪਿਲਾਉਂਦੇ ਹਾਂ ਤੇ ਤੁਹਾਨੂੰ ਰੁੱਕ ਕੇ ਮਿਲਦੇ ਆ, ਠੀਕ ਹੈ ਜੀ।
ਜਾਂ ਕੁਛ ਖਾਣ ਨੂੰ ਲੈ।
ਇੱਕ ਕਾਂਡ ਹੋਰ ਫੜਿਆ ਗਿਆ ਚੀਮੇ ਹੋਣਾ।
ਆਹੋ, ਤੈਨੂੰ ਭੇਜਤੀ।
ਦੱਸ ਕਿਹੜਾ ਬਿੱਲੋ ਸੁਨਿਆਰਾ ਲੁੱਟਣਾ, ਸੁਨਿਆਰਾ ਚੱਕ ਲਿਆ,
ਆਹ ਦੇ, ਇੱਕ ਮੈਂ ਭੇਜੀ ਸੀ ਤੈਨੂੰ, ਸੁਨਿਆਰਾ ਕਾਹਨੂੰ ਲੁੱਟਿਆ?
ਸੁਨਿਆਰਾ ਕਿਹੜਾ ਲੁੱਟ ਲਿਆ?
ਕਿਹੜਾ ਸੁਨਿਆਰਾ ਲੁੱਟਣਾ?
ਚੱਕ ਲਿਆ ਸੁਨਿਆਰਾ ਲੁੱਟਣਾ। ਕੀ ਭੇਜਿਆ ਦਿਖਾਓ
ਇੱਕ ਮਿੰਟ, ਕੁੱਕਰ ਬੰਦ ਹੋ ਜਾਣ ਦੇ, ਇਹਨੂੰ ਬੰਦ ਕਰੀ।
ਗਾਇਸ, ਜਲਦੀ ਜਲਦੀ।
ਆ ਦੇ। ਉਹ ਨਹੀਂ ਨਹੀਂ, ਇਹ ਤਾਂ ਲੋਰ ਆ। ਇਹ ਆ ਦੇ। ਆ ਦੇਖ, ਬਲੀ ਖਲੀ ਕਿਵੇਂ ਇਕੱਠੀ ਹੋਈ ਹੈ ਬਲੀ ਖਲੀ ਅਰਬ ਵਾਲੇ।
ਦਿਖਾਇਓ।
ਚੀਮ
ਇੱਕ ਮੈਂ ਕਹਿੰਦੀ ਹੁੰਦੀ ਆ, ਸਾਰੇ ਕਮੈਂਟ ਆਏ ਇਹਨਾਂ ਨੇ, ਤੂੰ ਕਹਿੰਦਾ ਨਾ ਵੀ ਆਹ ਦੇ ਇੱਥੇ ਕਰੇ ਹੋਏ, ਉਹ ਕਿੱਥੇ ਆਉਂਦਾ ਹੁੰਦਾ ਵਾ ਕੱਢੀ ਵੀ ਤੂੰ ਕਹਿੰਦਾ ਨਾ ਤੁਸੀਂ ਇੰਨੀਆਂ ਵੀਡੀਓ ਲਾਈਕ ਕੀਤੀਆਂ, ਇੰਨੇ ਕਮੈਂਟ ਕੀਤੇ ਆ।
ਕੀ
ਉਹ ਚੋਂ ਆਉਂਦਾ ਹੁੰਦਾ ਵਾ ਅਵਰ ਐਕਟਿੰਗ ਚ।
ਲੋ ਆ ਗਿਆ ਸਾਰਾ ਕੁਛ।
ਇੱਕ ਮਿੰਟ, ਆਹ ਕਮੈਂਟਸ ਆ ਨਾ, ਮੈਂ ਇੱਕ ਵੀਡੀਓ ਤੇ ਕਮੈਂਟ ਕੀਤਾ ਸੀ, ਮੈਂ ਫਿਊਚਰ ਲਿਖਦਾ, ਇਹ ਕਹਿੰਦਾ ਮੈਂ ਹਿਸਟਰੀ ਲਿਖਦਾ ਹੈ।
ਹਾਂ,
ਲੋਕਾਂ ਨੇ ਕਮੈਂਟ ਪਤਾ ਕੀ ਕੀਤੇ? ਇੱਕ ਮਿੰਟ, ਪਹਿਲਾਂ ਗਾਣਾ ਬੰਦ ਕਰ ਲਓ। ਲੋਕਾਂ ਨੇ ਕਮੈਂਟ ਕੀਤੇ ਆ, ਮੂਸੇ ਵਾਲਾ ਮੈਂ ਸੱਚ ਲਿਖਦਾ ਸੀ, ਸਿੱਧੂ ਮੈਂ ਇਤਿਹਾਸ ਲਿਖਦਾ ਸੀ। ਮੈਂ ਲਿਖਿਆ ਗੁਲਾਬ ਸਿੱਧੂ ਬਾਈ ਜਜ਼ਬਾਤ ਤੇ ਸੱਚ ਲਿਖਦਾ। ਉਹਨਾਂ ਨੇ ਮੇਰਾ ਕਮੈਂਟ ਵੀ ਲਾਈਕ ਕੀਤਾ ਵਾ।
ਵਾਹ ਵਾਹ ਵਾਹ,
ਦੇਖਿਆ? ਬਸ ਹੁਣ ਮੇਰਾ ਸੁਪਨਾ ਗੁਲਾਬ ਸਿੱਧੂ ਨੂੰ ਛੇਤੀ ਮਿਲਣਾ
ਮਿਲਾ ਲਾਂਗੇ, ਮਿਲਾ ਲਾਂਗੇ, ਕੋਈ ਨਹੀਂ ਗਾਇਸ। ਗੁਲਾਬ ਸਿੱਧੂ ਵੀਰੇ ਛੇਤੀ ਸਾਨੂੰ ਮਿਲਣਾ, ਠੀਕ ਹੈ ਜੀ। ਤੁਹਾਨੂੰ ਰੁੱਕ ਕੇ ਮਿਲਦੇ ਆਪਾਂ। ਆ ਦੇਖੋ ਇੱਧਰ, ਆ ਦੇਖੋ ਇੱਧਰ, ਖੜਕਦਾ ਹੈ ਤੇ ਦੋ ਚ ਕੁਛ ਨਹੀਂ ਹੈ।
ਆ। ਫਿਰ ਮੈਂ ਤੈਨੂੰ ਫੜ ਲਿਆ ਸੀ ਨਾ। ਹਾਂ,
ਪਹਿਲਾਂ ਹੁਣ ਇੱਥੇ 10 ਰੁਪਏ ਰੱਖੋ। ਚਲੋ ਚਲੋ, ਗੇਮ ਇਦਾਂ ਨਹੀਂ ਦਿਖਾਉਂਦੇ ਅਸੀਂ। 10 ਰੁਪਏ ਰੱਖੋ ਬਸ, 20 ਰੁਪਏ, 20 ਰੁਪਏ ਦੀ ਗੇਮ ਆ, 20 ਰੁਪਏ ਦੀ ਇੱਕ ਗੇਮ
ਪਰਸ ਵੀ ਨੇੜੇ ਹੀ ਪਿਆ ਸੀ ਬਾਬਾ। ਗਾਇਸ, ਐ ਨਾ ਸੋਚਿਓ ਵੀ ਮੈਂ ਪਹਿਲੇ ਕੱਢ ਕੇ ਰੱਖਿਆ ਸੀ। ਮੈਂ ਤਾਂ 10 ਹੀ ਰੱਖੂ।
ਆ, 20 ਦੀ ਗੇਮ ਆ।
ਨਹੀਂ, ਮੈਂ 10 ਦੇਣੇ ਜਦੋਂ ਮੇਰੀ ਮਰਜ਼ੀ।
ਚੱਲ ਫਿਰ
ਚੱਕ
ਹੁਣ ਤੈਨੂੰ ਪਤਾ ਲੱਗ ਗਿਆ ਨਾ ਕਿਹੜੀ ਖੜਕਦੀ ਆ।
ਅੱਜ ਕੁਲਫੀ ਖਾਣ ਚੱਲਾਂਗੇ।
ਆ ਖੜਕਦੀ ਸੀ।
ਆ ਖੜਕਦੀ ਆ।
ਨਹੀਂ,
ਹਾਂ, ਦੁਬਾਰਾ ਖੜਾ ਵਾ,
ਇਹੀ ਖੜਕਦੀ ਆ।
ਠੀਕ ਹੈ, ਦੋਨੇ ਠੀਕ ਹੈ। 1 2 3 ਕਰੇ ਸਟਾਰਟ। ਕਿਹੜੀ ਆ?
ਇਹ ਕਿਵੇਂ?
ਓਏ ਆਹੋ ਓਏ।
ਦੁਬਾਰਾ ਦੁਬਾਰਾ ਲਾ ਲਾ,
ਇਹ ਤਾਂ ਸਾਰੀਆਂ ਹੀ ਖਾਲੀ ਆ।
ਦੁਬਾਰਾ ਲਾ ਲਾ, ਫਿਰ ਦੇਖ ਲਾ।
ਆ ਤਾਂ ਸਾਰੀਆਂ ਹੀ ਖਾਲੀ ਆ, ਝੂਠਿਆ।
ਤੁਸੀਂ ਗੇਮ ਖੇਡੋ ਨਾ, ਤੁਹਾਨੂੰ ਜਾਦੂ ਦਿਖਾ ਰਿਹਾ ਵੀ ਮੇਰੇ ਹੱਥ ਕਿਉਂ ਦੇਖੋਗੇ ਤੁਸੀਂ?
ਮੈਂ ਖੋਲ ਕੇ ਦੇਖੂ,
ਮੇਰੀ ਕੋਈ ਸੀਕ੍ਰੇਟ ਟ੍ਰਿਕ ਵੀ ਹੋ ਸਕਦੀ। ਤੁਸੀਂ 10 ਰੁਪਏ ਰੱਖੋ ਸਾਹਮਣੇ, ਖੇਡਣ ਲੱਗਾ
ਮੰਮੀ ਤੁਹਾਡੇ ਐਵੇਂ ਪੈਸੇ ਬਰਬਾਦ ਕਰੂਗਾ ਇਹ।
ਮੈਂ ਖੋਲ ਲੈਣੇ ਬਾਅਦ ਚ।
ਨਾ ਪੈਸੇ ਐਵੇਂ ਕਿਵੇਂ ਖੋਲ ਲੈਣੇ। ਹੁਣ 20 ਰੁਪਏ ਦੀ ਹੋ ਗਈ ਆ, ਸੌਰੀ।
ਬਸ ਬਸ, ਦਸਾਂ ਦੇ ਹੋਈ ਆ।
ਚੱਲ ਕਰੇ ਦੁਬਾਰਾ ਸਟਾਰਟ। ਚੱਲ ਮੇਰੀ ਜਾਦੂ ਅੰਗੂਠੀ। ਹਾਂ, 10 ਕਿਹੜੇ ਚ? ਮੈਂ ਜ਼ਿਆਦਾ ਬੜੀ ਘੁਮਾ ਕੇ ਰੱਖੂੰਗਾ, ਤੂੰ ਇਸ ਵਾਰੀ ਫੜ ਲਿਆ। ਕਿਹੜੀ ਚ?
ਆੜੀ ਉਹ ਹੋਈ ਸੀਗੀ ਉਦੋਂ ਖੜਕੀ ਸੀ।
ਬਸ ਬਸ ਬਸ, ਦੁਬਾਰਾ
ਇਹ ਤੂੰ ਐ ਦੱਸ, ਜਾਦੂਗਰ ਸਿੱਖਿਆ ਕਿੱਥੋਂ? ਪੱਕਾ ਅਨਮੋਲ ਵਾਲਾ ਇਹਨੇ ਉਹ ਸੁਣਿਆ ਮੈਂ, ਦੂਸਰਾ ਕੀ ਕਹਿੰਦੇ ਹੁੰਦੇ ਆ ਪੋਡਕਾਸਟ, ਜਿਹਦੇ ਚ ਉਹ ਬਾਬਾ ਦਿਖਾਉਂਦਾ ਸੀਗਾ ਅੰਕਲ ਹਨਾ, ਜਿਹੜਾ ਕਹਿੰਦਾ ਮੈਂ ਕਰਮਾਂ ਨੂੰ ਨਹੀਂ ਮੰਨਦਾ।
ਦੁਬਾਰਾ ਦੁਬਾਰਾ।
ਨਹੀਂ ਹੋਣੀ।
ਨਹੀਂ, ਮੈਂ ਪੈਸੇ ਨਹੀਂ ਦੇਣੇ।
ਇੱਕ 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 ਲਾਸਟ ਗੇਮ, 20 ਰੁਪਏ ਦੀ ਗੇਮ ਲਾ ਲਾ। ਮੇਰੇ ਕੋਲ 40 ਰੁਪਏ ਹੋ ਜਾਣਗੇ, ਮੈਂ ਸਵੇਰੇ ਸਕੂਲੇ ਦਿਖਾਊਂਗਾ। ਇੱਕ ਲਾਸਟ ਗੇਮ,
ਬਸ 20 ਰੁਪਏ ਹੋ ਗਏ ਤੇਰੇ ਕੋਲ।
ਦੀ ਹੋ ਗਏ।
ਸਿਆਣੀ ਕੋਈ ਨਹੀਂ ਹੈਗੀ, ਚਪੇੜਾਂ ਚਪੂੜਾਂ ਵਾਲੀ ਰੱਖ ਲੈ, ਕੁਛ ਹੋਰ ਕਰ ਲਾ, ਸਜ਼ਾ ਲਾ ਲਾ ਕੋਈ।
ਲਾਸਟ ਗੇਮ ਲਾ ਲਾ।
ਪੈਸੇ ਪੂਸੇ ਗਏ ਬਸ, ਪੈਸੇ ਨਹੀਂ ਦੇਣੇ। ਇਹ ਹੱਥ ਦਿਖਾ ਪਹਿਲਾਂ, ਆਪਦੇ ਹੱਥ ਚੈੱਕ ਕਰਾ।
ਮੰਮੀ ਛੱਲਾ ਤਾਰ ਕੇ ਲਾਓ ਛੱਲਾ।
ਓਏ, ਫੜਿਆ ਗਿਆ ਗਾਇਸ, ਇਹ ਜਾਦੂਗਰ ਆ। ਇਹ ਮੇਰੇ ਤੇ ਜਾਦੂ ਨਹੀਂ ਚੱਲ ਸਕਦਾ ਤੇਰਾ ਕਾਲਾ ਜਾਦੂ।
ਕੀ ਆ? ਕੀ ਸੀਗਾ? ਕੀ?
ਪਿੱਛੇ ਨੂੰ ਹਟ ਤੂੰ, ਪਿੱਛੇ ਹਟ, ਤੈਨੂੰ ਮੈਂ ਦਿਖਾਉਣੀ ਆ। ਗਾਇਸ ਦੱਸ ਇਹਨੇ ਕੀ ਕੀਤਾ, ਇਹਦਾ ਕਾਲਾ ਜਾਦੂ ਕਿੱਥੇ ਆ ਪਿਆ ਦੇ।
ਓ ਜਾ ਯੂ ਬੜੇ ਜਾਣੇ ਨਾ ਕਰਨਾ, ਪ੍ਰੀਤ ਦੀ ਸਾਥੀ ਆ।
ਆ ਵੇਖ, ਇੱਧਰ ਟੇਪ ਨਾਲ ਇੱਧਰ ਮਾਚਿਸ ਲਾਈ ਆ ਹੈ। ਇਹਨੂੰ ਐ ਜਦੋਂ ਖੜਕਾਉਂਦਾ ਨਾ ਹੈ, ਦੇਖਿਆ? ਮੈਂ ਉਹ ਅੰਕਲ ਨੇ ਵੀ ਐਂ ਕੀਤਾ ਸੀ। ਉਹ ਕਹਿੰਦੇ, ਉਹ ਜਦੋਂ ਅੰਦਰ ਐਂਟਰ ਹੋਏ ਨਾ, ਕਹਿੰਦੇ ਆਹ ਕੌਲੀ ਮੈਂ ਦੇਖਿਓ ਕਿੱਥੋਂ ਚੱਕਣੀ ਆ। ਉਹ ਐਂ ਕਰਕੇ ਨਾ ਉਹਦੇ ਚ ਐ ਕੱਪੜੇ ਜਿਹੇ ਚ ਕੌਲੀ ਬੰਨੀ ਹੋਈ ਸੀ। ਪਤਾ ਕੀ ਸੀਗੀ? ਸੀਗਾ ਕੜਾ, ਕੱਪੜੇ ਨਾਲ ਕੜਾ ਬੰਨਿਆ ਹੋਇਆ ਸੀ ਹਨਾ।
ਹਾਂ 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 ਹਾਂ
ਤੇ ਉਹ ਕੌਲੀ, ਉਹ ਕਹਿੰਦਾ ਜਦੋਂ ਮੈਂ ਤੁਹਾਡੇ ਅੰਦਰ ਐਂਟਰ ਹੋਇਆ ਸੀ ਨਾ, ਅਨਮੋਲ ਨੂੰ ਕਹਿੰਦਾ ਜਦੋਂ ਮੈਂ ਤੁਹਾਡੇ ਅੰਦਰ ਐਂਟਰ ਹੋਇਆ ਸੀ, ਕੌਲੀ ਕਹਿੰਦਾ ਮੈਂ ਉੱਥੇ ਪਿੱਛੇ ਕੁਰਸੀ ਤੇ ਪਹਿਲੇ ਰੱਖਿਆ ਸੀ। ਮੈਂ ਉਹਦੇ ਜਾਦੂ, ਉਹ ਕਹਿੰਦਾ ਮੈਂ ਦੇਖਿਆ ਵੀ ਉਹਨਾਂ ਨੇ ਜਾਣੀ ਮਤਲਬ ਦੱਸਿਆ ਸੀ ਵੀ ਜਾਦੂ ਕਿਵੇਂ, ਜਾਦੂਗਰ ਕਿਵੇਂ ਦਿਖਾਉਂਦੇ ਆਏ ਦਿਖਾਉਂਦੇ।
ਚੱਲ
ਗਾਇਸ, ਅਨਮੋਲ ਵੀਰੇ ਨੂੰ ਅਸੀਂ ਅੱਜ ਵਲੌਗ ਟੈਗ ਕਰਾਂਗੇ। ਆਹ ਦੇਖ ਲਾ, ਸਾਡਾ ਮੁੰਡਾ ਤੁਹਾਡਾ ਪੋਡਕਾਸਟ ਦੇਖ ਕੇ ਜਾਦੂਗਰ ਬਣਦਾ ਜਾਂਦਾ।
ਜੋ ਵੀ ਆ ਤੁਹਾਡਾ, ਤੁਹਾਨੂੰ ਮੈਂ ਹਰਾ ਤਾਂ ਦਿੱਤਾ, ਜਿੱਤ ਗਿਆ। ਹੁਣ ਮੈਂ ਸ਼ਰਮਾ ਆਂਟੀ ਨਾਲ ਜਿੱਤ ਕਰਨੀ।
ਹੁਣ ਇਹ ਕਿਸੇ ਹੋਰ ਨਾਲ ਵੀ ਖੇਡਣ ਜਾਊਗਾ।
ਹੋਰ ਪੈਸੇ ਜਿੱਤ ਕੇ ਲਿਆਂਦਾ।
20 ਰੁਪਏ ਮੈਨੂੰ ਲੁੱਟ ਕੇ ਲੈ ਗਿਆ ਇਹ।
ਆ ਗਿਆ ਮੈਂ, ਠੀਕ ਆ।
ਆ ਗਾਇਸ ਦੇਖ ਲਓ। ਨਹੀਂ ਤੂੰ ਆਂਟੀ ਕੇ ਗਿਆ ਸੀਗਾ, ਉਹ ਕਰ ਲਿਆ?
ਪੈਸੇ ਨਹੀਂ ਖੇਡਦੇ ਮੈਂ।
ਹਾਂ,
ਸੱਟਾਂ ਨਹੀਂ ਖੇਡਦਾ।
ਹੁਣ ਇਹਦੇ ਨਾਲ ਦਰਦ ਹੋ ਰਹੀ ਹੈ, ਦੇਖਿਓ। ਆਦੀ ਆਦੀ ਮੇਰਾ ਜੀ ਕਰਦਾ ਨਾ ਮੈਂ ਫੜ ਕੇ ਐ ਪੱਟ ਦਿਆਂ।
ਅਸੀਂ ਵੀ ਜਗਾੜੀ ਹੁੰਨੇ ਆ। ਯਾਰ ਮਾਚਿਸਾਂ ਮੈਂ ਪ੍ਰੀਤ ਦੀਦੀ ਕੇ ਘਰੀ ਰੱਖ ਆਇਆ, 10 ਰੁਪਏ ਦੀ ਮਾਚਿਸ ਲਿਆਂਦੀ, ਤੀਲੀਆਂ ਦੀਦੀ ਘਰੇ ਲਿਫਾਫੇ 'ਚ ਕੱਢ ਆਇਆ।
ਜਗਾੜੀ ਹੁੰਨੇ ਆ ਤੁਸੀਂ। ਚੱਕ ਮਾਚਿਸ ਮੈਨੂੰ ਦੇ ਦੀ, ਮੇਰੇ ਕੋਲ ਉੱਥੇ ਅਗਰਬੱਤੀ ਲਾਉਣ ਨੂੰ ਹੈ ਨਹੀਂ, ਮੈਂ ਰੋਜ਼ ਚਾਹ ਵਾਲੇ ਤੋਂ ਲੈ ਕੇ ਆਉਣੀ ਆ।
ਆ ਦੋ ਹੈਗੇ।
ਆ ਦੇਖੋ ਜਿਹੜੇ 20 ਰੁਪਏ ਜਿੱਤ ਕੇ ਲਿਆਇਆ ਨਾ, ਉਹਦੇ ਕੁਰਕੁਰੇ ਲੈ ਗਿਆ ਲਿਆਇਆ, ਤੇ ਹੁਣ ਮੈਂ ਉਹ ਖੋਲੇ ਆ ਕੁਰਕੁਰੇ।
ਹੁਣ ਮੈਂ ਖੋਲੇ ਭਈਏ ਨੂੰ ਤਾਂ ਮੈਂ ਖੋਲ ਤੈਨੂੰ ਐਕਟਿਵਾ ਦੇਤੀ ਨਾ ਐਕਟਿਵਾ।
ਮੈਂ ਆ ਦੇਖ, ਆ ਮਾਰਨਾ ਪੈਨ ਮਾਰਨਾ, ਮੈਂ ਤੈਨੂੰ ਦੱਸਤੀ ਗੱਲ,
ਤੇ ਫੇਰ ਕਿਹੜਾ ਤੇਰੇ ਮੂੰਹ 'ਚ ਚੱਲ ਜਾਣੇ ਆ।
ਯਾਰ ਮੈਂ ਕਿਸੇ ਨੂੰ
ਮੈਂ ਇਹਦੀ ਫੂਕ ਜੀ ਕੱਢ ਦੇਣੀ ਆ।
ਨਹੀਂ ਖਾਣ ਦਊਂਗਾ ਮੈਂ।
ਨੰਨੇ ਦੇ ਦੇ ਭਾਰੀ ਕਾ,
ਭੋਰੀ ਕਿ ਨਹੀਂ ਨਾ ਚਾਹੀਦੇ ਉਹਨੂੰ।
ਮੈਨੂੰ ਤਾਂ ਦੇ ਦੇ ਫਿਰ, ਮੈਨੂੰ ਤਾਂ ਇੱਕ ਦੇ ਦੇ। ਹਾਏ ਯਾਰ ਮੰਜਾ ਡਾ ਦੇ ਇੱਥੇ ਨੰਨੇ, ਹਾਏ ਕਿੰਨੀ ਸੋਹਣੀ ਬਾਹਰ ਵਾ। ਗਾਇਸ ਹਨੇਰੇ ਚ ਆ ਗਏ ਅਸੀਂ, ਖੜ ਜਾ ਚਾਨਣ ਕਰਦੇ ਆ।
ਮੈਂ 2 ਦਿਨ ਹੋ ਗਏ ਮੈਂ ਕੁਝ ਨਹੀਂ ਖਾਧਾ ਗਾ।
ਇਹ ਤਾਂ ਜਮਾ ਕੁਛ ਨਹੀਂ ਖਾਂਦੀ ਮਨਿੰਦਰ,
ਦੱਸੋ, ਖਾਂਦੀ ਆ ਨਾ ਇਹ ਰੋਜ਼ ਚੀਜ਼। ਪਰਸੋਂ ਨਹੀਂ ਖਾਧੀ ਜਦੋਂ ਗਾਲਾਂ ਪਈਆਂ ਤੈਨੂੰ
ਮੈਂ ਮੰਮੀ ਨੂੰ ਪੁੱਛ ਲਾ, ਸਵੇਰੇ ਵੀ ਜਿੱਦ ਜਿੱਦ ਕੇ ਗਿਆ, ਮੰਮੀ ਕਹਿੰਦਾ ਪੈਸੇ ਨਹੀਂ ਦੇਣੇ ਤੈਨੂੰ।
ਪਰਸੋਂ।
ਮੰਮੀ ਨੂੰ ਪੁੱਛ ਲਾ, ਪਰਸੋਂ ਵੀ ਮੈਂ ਕੁਛ ਨਹੀਂ ਖਾਧਾ ਗਾ।
ਮੰਮੀ ਪਰਸੋਂ ਤਾਰਾ ਚੱਪਲ।
ਹਜੇ ਤਾਂ ਰਾਤ ਵਿਆਹ ਤੋਂ ਖਾ ਕੇ ਮਰ ਕੇ ਆਏ ਆ ਇੰਨਾ ਝੂਠੇ।
ਮੰਮੀ
ਗਾਇਸ ਉਹ ਸਾਡਾ ਘਰ ਆ, ਉਹ ਸਿਰੇ ਤੱਕ ਦੇਖੋ।
ਮੰਮੀ ਇੱਕ ਦਿਨ ਦੇਖਿਆ ਮੈਂ ਕੁਰਕੁਰੇ ਲਿਆਂਦੇ, ਇੰਨੀ ਨੀਂਦ ਪਈ ਮੇਰਾ ਕੁਰਕੁਰੇ ਖਾਣ ਜੀ ਨਹੀਂ ਕਰ, ਮੈਂ ਦੋ ਖਾਧੇ ਤੇ ਨਾਲ ਹੀ ਛੱਡ ਦਿੱਤੇ।
ਹਾਂ ਆਹੋ ਆ ਇੱਥੇ ਹੀ ਆ, ਇੱਥੇ ਹੀ ਆ ਅੰਕਲ ਘਰ ਆਂਟੀ ਦਾ।
ਅਸਲ ਨਾ ਤੈਨੂੰ ਟੱਟੀਆਂ ਲੱਗ ਜਾਣ, ਖਾਕੀ ਗੋਲੀ ਵੀ ਨਾ ਕੰਮ ਕਰੇ।
ਆ ਲੈ
ਦੇਖੋ ਨਾ
ਸੋ ਗਾਇਜ਼, ਹੁਣ ਆਪਾਂ ਖਾਣ ਲੱਗੇ ਆ ਰੋਟੀ, ਦੇਖ ਲਓ। ਇਹ ਰੋਟੀ ਚ ਆਪਾਂ ਬਣਾਇਆ ਰਾਜਮਾ ਚਾਵਲ, ਨਹੀਂ ਮਤਲਬ ਮੈਂ ਰਾਜਮਾ ਬਣਾਏ ਨੇ, ਚੌਲ ਤਾਂ ਪਹਿਲਾਂ ਦੇ ਪਏ ਸੀਗੇ ਤੇ ਉਹ ਖਾ ਰਿਹਾ ਵਾ ਰੋਟੀ, ਇਹਨੇ ਚੌਲ ਨਹੀਂ ਖਾਣੇ।
ਇੰਨਾ ਨੂੰ ਘੱਟ ਭਰਾਵਾ। ਗਾਇਸ ਮੈਂ ਬਿਮਾਰ ਬੱਚਾ,
ਤੇ ਮੰਮਾ ਉੱਧਰ ਖੜੇ।
ਸ਼ੁਕਰ ਆ ਤੈਨੂੰ ਪਤਾ ਵੀ ਮੈਂ ਬਿਮਾਰ ਆ, ਮੈਂ ਚੌਲ ਨਹੀਂ ਖਾਣੇ।
ਹਾਂ ਤਾਂ ਕਹਿੰਦਾ ਸੀ, ਕਹਿੰਦਾ ਮੈਂ ਖਾਣੇ ਆ, ਤੁਸੀਂ ਮਨਾ ਕਰਤਾ ਤਾਂ ਨਹੀਂ ਖਾਦੇ ਨੇ। ਆਪਣੀ ਇੱਧਰ ਚੱਟ, ਆਪਣੀ ਇੱਧਰ ਵਾਲੀ ਚੱਟ ਵਾਲੀ ਲੱਸੀ, ਕਾਦੀ ਚੱਟ ਲੱਸੀ। ਤੇ ਇੱਧਰ ਆਪਣਾ ਆਇਆ ਹੋਇਆ ਸਾਗ ਆ, ਆਂਟੀ ਦੇ ਕੇ ਗਏ ਸੀ, ਇਹਨੂੰ ਹਜੇ ਆਪਾਂ ਤੜਕਾ ਲਾਣਾ ਵਾ ਤੇ ਆਪਾਂ ਆ ਬਣਾਏ ਆ।
ਇਹ 'ਚ ਕੋਈ ਵੀ ਫਲੇਵਰ ਨਹੀਂ ਹੈਗਾ।
ਯੈਸ, ਤੇ ਚਲੋ ਗਾਇਸ, ਹੁਣ ਆਪਾਂ ਰੋਟੀ ਖਾ ਲਈਏ, ਫਿਰ ਤੁਹਾਨੂੰ ਰੋਟੀ ਖਾ ਕੇ ਮਿਲਦੇ ਆ।
ਤੋਂ ਹੁਣੇ ਮੈਂ ਉੱਠਿਆ, ਮੈਂ ਪਿਆ ਹੋਇਆ ਸੀ, ਪੜ੍ਹਾਈ ਕਰਦਾ ਸੀ। ਦੇਖੋ ਤਾਂ
ਮੈਂ ਵੀ ਸੌਂ ਗਿਆ ਸੀ ਦੋਸਤੋ।
ਤੇ ਮੰਮਾ ਵੀ ਉੱਠ ਗਏ ਆ।
ਬਾਬਿਓ ਮੈਂ ਵੀ। ਕੁੱਤਾ ਇੱਕ ਇੱਕ ਨੰਬਰ ਦਾ ਚਵਲ ਜਿਹਾ ਪਾਣੀ ਚ ਉਂਗਲ ਪਾਤੀ ਆ।
ਇੱਕ ਕੀ ਕਰਨ ਲੱਗਾ ਰਿਕਤਾ ਇੱਥੇ ਮਹਿੰਦੀ ਬਣਾ ਰਿਹਾ ਵਾ, ਕਰਦਾ ਰਾ।
ਤੇਰਾ ਜ਼ਿਆਦੇ ਹੱਥ ਨਹੀਂ ਖੁੱਲ ਗਿਆ ਕਰ ਖਨੀ ਮੈਂ ਛੱਡੇ ਦੇਖੀ, ਲਾਈਟ ਬੰਦ ਕਰਕੇ ਵਾਪਸ ਆ ਗਏ।
ਚਲ ਕੋਈ ਨਾ, ਚਲ ਕੋਈ ਨਾ। ਤੇ ਦੋਸਤੋ, ਹੁਣ ਆਪਾਂ ਲੱਗੇ ਸੀਗੇ ਸੌਣ, ਸੋਚਿਆ ਵਲੋਗ the and ਕਰ ਦਈਏ, ਸੋਚਿਆ ਵਲੋਗ the and ਕਰ ਦਈਏ।
ਆਹੋ, ਬਸ ਹੋਰ ਹੋਰ ਸੁੱਤ ਛੱਡਤੀ। ਗਾਇਸ, ਕਿਵੇਂ ਲੱਗਿਆ ਤੁਹਾਨੂੰ ਸਾਡਾ ਵਲੌਗ? ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਬਾਬੇ? ਇੱਧਰ ਦੇਖੋ ਬਾਬੇ, ਮੈਂ ਆਪ ਇਹਦੇ ਥੱਲੇ ਇੱਕ ਬੰਦਾ ਕੱਢਦੀ ਹਾਂ। ਇਹ ਆਹ ਦੇਖੋ ਕਿੱਥੇ ਵੜਿਆ ਬੈਠਾ।
ਤੇ ਦੋਸਤੋ, ਚਲੋ
ਦੋਸਤੋ, ਚਲੋ ਚੱਲੀਏ। ਦੋਸਤੋ, ਚਲੋ।
ਮਿਲਦੇ ਤੁਹਾਨੂੰ। ਤੇ ਚਲੋ ਦੋਸਤੋ, ਮਿਲਦੇ ਹਾਂ ਆਪਾਂ ਨੈਕਸਟ ਵਲੋਗ ਦੇ ਵਿੱਚ। ਲਵ you all, like, comment, share ਕਰ ਦਿਓ।
ਜੇ ਤੂੰ ਮੇਰੇ ਸਿਰ 'ਚ ਫੂਕ ਮਾਰੇ ਫਿਰ ਮੈਂ ਤੇਰੇ।